ਅੱਜ ਦੀ ਜਿਹੜੀ ਤੁਹਾਨੂੰ ਕਹਾਣੀ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਹੈ ਇੱਕ ਕੁੜੀ ਦੀ, ਜਿਹੜੀ ਪੈਦਾ ਹੁੰਦੀ ਹੈ ਤੇ ਪੈਦਾ ਹੋਣ ਤੇ ਉਹਦੇ ਮਾਪੇ ਸੋਨੀਆ ਉਸ ਦਾ ਨਾਮ ਰੱਖਦੇ ਆ ਤੇ ਉਹ ਆਪਣੇ ਆਪ ਦਾ ਨਾਮ ਵੱਡੀ ਹੋ ਕੇ ਰਾਜੂ ਰੱਖ ਲੈਂਦੀ ਹੈ ਤੇ ਉਹ ਕੁੜੀ ਤੋਂ ਮੁੰਡਾ ਬਣ ਜਾਂਦੀ ਹੈ। ਮੁੰਡਿਆਂ ਵਾਲਾ ਪਹਿਰਾਵਾ, ਮੁੰਡਿਆਂ ਵਾਲੇ ਕੰਮਕਾਰ, ਇਹ ਸਾਰਾ ਕੁਝ ਕਰਨ ਲੱਗ ਜਾਂਦੀ ਹੈ। ਨਾਮ ਤੋਂ ਲੈ ਕੇ ਆਪਣਾ ਕੰਮਕਾਰ, ਆਪਣੀ ਸਰੀਰ ਦੀ ਲੁੱਕ ਬਦਲਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਦੋਂ ਇਸ ਤੋਂ ਪਹਿਲਾਂ ਇਸਦੇ ਘਰੇ, ਬਾਪ ਦੇ ਘਰੇ ਪੰਜ ਧੀਆਂ ਜਨਮ ਲੈਂਦੀਆਂ, ਮਾਪਿਆਂ ਨੂੰ ਪੁੱਤ ਦੀ ਚਾਹਤ 'ਚ ਇਸ ਕੁੜੀ ਨੂੰ ਮਾਂ ਵੀ ਅਪਣਾਉਣ ਤੋਂ ਇਨਕਾਰ ਕਰ ਦਿੰਦੀ ਹੈ, ਪਰ ਫਿਰ ਇਹ ਆਪਣੇ ਪਰਿਵਾਰ ਦਾ ਐਸਾ ਬੋਝ ਚੱਕਦੀ ਹੈ ਕਿ ਸਾਰੇ ਟੱਬਰ ਦਾ ਬੋਝ ਚੱਕ ਲੈਂਦੀ ਹੈ ਤੇ ਮੁੰਡਾ ਬਣ ਜਾਂਦੀ ਹੈ। ਤੁਹਾਨੂੰ ਸੁਣਾਉਂਦੇ ਹਾਂ ਇਸ ਕੁੜੀ ਦੀ ਕਹਾਣੀ। ਇਹ ਵੇਖਣ 'ਚ ਚਾਹੇ ਮੁੰਡਾ ਲੱਗਦੀ ਹੈ, ਪਰ ਇਹ ਹੈ ਕੁੜੀ, ਕਿ ਕਿਵੇਂ ਸਾਡਾ ਸਮਾਜ ਕੁੜੀਆਂ ਲਈ ਅੱਜ ਵੀ ਕਿੰਨਾ ਮੁਸ਼ਕਲ ਹੈ ਤੇ ਮੁੰਡਾ ਬਣ ਕੇ ਉਸ ਨੂੰ ਕੰਮ ਕਰਨਾ ਪੈਂਦਾ। ਸੁਣਾਉਂਦੇ ਹਾਂ ਤੁਹਾਨੂੰ ਸਾਰੀ ਕਹਾਣੀ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਜੇਕਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ ਜੇ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸੋਨੀਆ ਤੋਂ ਰਾਜੂ ਕਿਉਂ ਬਣਨਾ ਪਿਆ?
ਮੇਰੇ ਪੰਜ ਸਿਸਟਰ ਨੇ, ਤਾਂ ਉਹ ਕਹਿੰਦੇ ਸਾਡੇ ਬ੍ਰਦਰ ਨਹੀਂ ਹੈਗੇ, ਚਾਚੇ ਤਾਏ ਹੈਗੇ, ਉਹਨਾਂ ਦੇ ਬ੍ਰਦਰ ਹੈਗੇ ਆ।
ਹੂੰ
ਕਦੇ ਅਸੀਂ ਮਤਲਬ ਕਿ ਘੱਟ ਵੱਧ ਹੀ ਬੁਲਾਉਂਦੇ ਆ ਉਹਨਾਂ ਨੂੰ, ਵੀ ਵਰਤਦੇ ਨਹੀਂ ਉਹਨਾਂ ਨਾਲ, ਵੀ ਕਈ ਵਾਰੀ ਬੋਲ ਚਾਲ ਲਈਏ ਕੋਈ ਮਾੜਾ ਮੋਟਾ ਹੋ ਜਾਂਦਾ ਤਾਂ ਉਹ ਕਹਿੰਦੇ ਆ ਵੀ ਨਹੀਂ ਸਹੀ ਨਹੀਂ ਹੈਗੇ, ਵੀ ਲੜਾਈ ਹੋ ਜਾਂਦੀ ਹੈ।
ਹੂੰ
ਤਾਂ ਇੱਦਾਂ ਉਹ ਕਰਦੇ ਆ, ਤਾਂ ਹੀ ਉਹ ਕਹਿੰਦੇ ਵੀ ਤੂੰ ਬੋਆਇਜ਼ ਲੁੱਕ ਰੱਖਣੀ ਆ, ਵੀ ਸਾਡਾ ਭਰਾ ਤੂੰ ਹੀ ਆ।
ਤਾਨੇ ਮੇਨੇ ਮਾਰਦੇ ਆ ਚਾਚੇ ਹਨਾ, ਵੀ ਇੱਕ ਉਹ ਜਿਵੇਂ ਹੁੰਦਾ ਵੀ ਸਾਡੇ ਤਾਂ ਵੀ ਤੇਰੇ ਤਾਂ ਧੀਆਂ ਹੀ ਧੀਆਂ ਹਨਾ, ਇਹੋ ਜਿਹੇ ਤਾਨੇ।
ਹਾਂਜੀ। ਹਾਂਜੀ, ਬਿਲਕੁਲ।
ਕੀ ਫਿਰ ਮਾਪਿਆਂ ਨੂੰ ਕੀ ਫੀਲ ਹੁੰਦਾ ਜਾਂ ਮਾਪਿਓ ਕੋ ਤੁਹਾਨੂੰ ਘਰ ਜਦੋਂ ਕੋਈ ਤਾਨਾ ਵੱਜਦਾ ਉਦੋਂ ਤੁਸੀਂ ਕੀ ਫੀਲ ਕਰਦੇ ਹੋ ਪੰਜੇ ਭੈਣਾਂ?
ਉਦੋਂ ਬਹੁਤ ਬੈਡ ਫੀਲ ਹੁੰਦਾ ਇੱਕ ਵਾਰ ਤਾਂ, ਪਰ ਉਹ ਕਹਿੰਦੇ ਆ ਚਲੋ ਕੋਈ ਨਾ, ਸਾਡਾ ਭਰਾ ਹੈ, ਸਾਡੇ ਲਈ ਕਮਾ ਵੀ ਰਿਹਾ, ਵਧੀਆ ਕੰਮ ਤੇ ਜਾ ਰਿਹਾ, ਸਾਰਾ ਕੁਝ ਕਰਕੇ ਦਿੰਦੇ ਆ।
ਮਤਲਬ ਉਹਨਾਂ ਦੇ ਲਈ ਤੁਸੀਂ ਹੁਣ ਉਮਰ ਕਿੰਨੀ ਹੈ?
ਮੇਰੀ ਉਮਰ 17।
17 ਸਾਲ ਉਮਰ ਹੋ ਗਈ ਤੇ ਇਹ ਵੀ ਫਿਰ 17 ਸਾਲ ਦੀ ਉਮਰ 'ਚ ਤੁਸੀਂ ਕੰਮ ਕਰਨਾ ਸ਼ੁਰੂ ਕਰਤਾ ਨਾ?
ਨਹੀਂ, ਥੋੜਾ ਟਾਈਮ ਪਹਿਲਾਂ, 15 ਕੁ ਸਾਲ।
15 ਸਾਲ 'ਚ ਹੀ ਕਰਤਾ ਸੀ, ਮਤਲਬ 2 ਸਾਲ ਹੋ ਗਏ।
ਹਾਂਜੀ।
ਤੇ ਫਿਰ ਪੜ੍ਹਾਈ?
ਹਾਂਜੀ। ਸਟੱਡੀ 10th ਕੀਤੀ ਹੋਈ ਆ।
ਅੱਛਾ, ਉਸ ਤੋਂ ਬਾਅਦ ਅੱਗੇ ਨਹੀਂ ਸੋਚਿਆ ਕਰਨ ਦਾ?
ਨਹੀਂ ਜੀ।
ਕੰਮਕਾਰ ਕਰਕੇ ਹੀ ਵੀ ਮਾਪਿਓ ਦਾ ਹੱਥ ਵਟਾਉਣ ਵਾਸਤੇ ਹੀ ਫਿਰ ਉਹ ਛੱਡਤੀ ਪੜ੍ਹਾਈ?
ਹਾਂਜੀ।
ਕੀ ਕਾਰਨ ਐ ਰਹਿੰਦੇ ਆ, ਕੀ ਕਾਰਨ ਲੱਗਦਾ ਤੁਹਾਨੂੰ ਵੀ ਐਸਾ ਵੀ ਕੁੜੀਆਂ ਨੂੰ, ਜਿਨ੍ਹਾਂ ਦੇ ਕੁੜੀਆਂ ਹੁੰਦੀਆਂ ਉਹਨਾਂ ਨੂੰ ਇੰਨਾ ਊਣਾ ਕਿਉਂ ਗਿਣਦੇ ਆਪਣੇ, ਕੀ ਕਾਰਨ ਲੱਗਦੇ ਆ?
ਬਸ ਉਹ ਕਹਿ ਦਿੰਦੇ ਆ ਤੁਹਾਡੇ ਕੁੜੀਆਂ ਹੈਗੀਆਂ, ਮੁੰਡਾ ਨਹੀਂ ਹੈਗਾ, ਤੁਹਾਡੇ ਕੋਈ ਕਮਾਊ ਪੁੱਤ ਨਹੀਂ ਹੈਗਾ।
ਹੂੰ
ਉਹ ਕਹਿ ਦਿੰਦੇ ਆ, ਪਰ ਅੱਜ ਕੱਲ੍ਹ ਦੇ ਲੋਕਾਂ ਦੀ ਸੋਚ ਥੋੜ੍ਹੀ ਜਿਹੀ ਚੇਂਜ ਹੋ ਗਈ, ਜਿਹੜੇ ਕੁੜੀਆਂ ਵੀ ਅੱਜ ਕੱਲ੍ਹ ਕਮਾ ਸਕਦੀਆਂ ਨੇ, ਬਹੁਤ ਕੁਛ ਕਰ ਰਹੀਆਂ ਅੱਜ ਕੱਲ੍ਹ ਦੀਆਂ ਕੁੜੀਆਂ।
ਹੂੰ ਹੂੰ
ਤੁਸੀਂ ਵੀ ਦੇਖ ਰਹੇ ਹੋ ਬਥੇਰੀਆਂ ਕੁੜੀਆਂ ਹੈ ਜਿਹੜੀਆਂ ਕੰਮ ਕਰ ਰਹੀਆਂ ਨੇ।
ਹੂੰ ਹੂੰ ਮੁੰਡਿਆਂ ਤੋਂ ਅੱਗੇ ਆ, ਮੁੰਡਿਆਂ ਤੋਂ ਬਰਾਬਰ ਵੱਧ ਵੀ ਕਮਾਉਂਦੀਆਂ ਬਹੁਤ ਸਾਰੀਆਂ ਕੁੜੀਆਂ, ਹਰ ਫੀਲਡ ਦੇ ਵਿੱਚ ਅੱਗੇ ਜਾਂਦੀਆਂ।
ਹਾਂਜੀ।
ਜਦੋਂ ਉਹ ਹੁੰਦਾ, ਮੈਂ ਫੇਰ ਪੁੱਛਦਾ ਵੀ ਜਦੋਂ ਤਾਨਾ ਕੋਈ ਵੱਜਦਾ ਫਿਰ ਤੁਹਾਨੂੰ ਕੀ ਫੀਲ ਹੁੰਦਾ?
ਕਈ ਵਾਰੀ ਤਾਂ ਫੀਲ ਹੁੰਦਾ ਵੀ ਸਹੀ ਕਹਿ ਰਿਹਾ, ਪਰ ਫਿਰ ਸੋਚ ਲਈਦਾ ਚੱਲ ਕੋਈ ਨਾ, ਲੋਕਾਂ ਦਾ ਕੀ ਆ, ਉਹ ਤਾਂ ਬਥੇਰੀਆਂ ਗੱਲਾਂ ਬਣਾਉਂਦੇ ਨੇ।
ਹੂੰ ਹੂੰ
ਜੋ ਕਰਨਾ ਆਪਦੇ ਮਾਂ ਪਿਓ ਲਈ ਕਰਨਾ ਆਪਾਂ।
ਹੂੰ
ਬਥੇਰਾ ਮਤਲਬ ਕਿ ਲੋਕੀ ਬਹੁਤ ਬੋਲਦੇ ਨੇ ਵੀ ਤੂੰ ਮੁੰਡਿਆਂ ਲਈ ਲੁੱਚਾ, ਕੁੜੀਆਂ ਵਾਂਗੂ ਰਿਹਾ ਕਰ, ਕੀ ਫਾਇਦਾ ਇਹਨਾਂ ਚੀਜ਼ਾਂ ਦਾ, ਕੁਛ ਨਹੀਂ ਪਿਆ ਇਹਨਾਂ 'ਚ, ਕੱਲ੍ਹ ਨੂੰ ਵਿਆਹ ਨਹੀਂ ਹੋਣਾ, ਇੱਦਾਂ ਨਹੀਂ ਹੋਣਾ।
ਹੂੰ ਹੂੰ
ਨਹੀਂ, ਮੈਂ ਕਿਸੇ ਦੀ ਗੱਲ ਨਹੀਂ ਸੁਣਦਾ, ਆਪਦੀ ਕਰਦਾ।
ਵਿਆਹ ਦੀ ਗੱਲ ਕਰਦੇ ਆਪਾਂ, ਵਿਆਹ ਨਹੀਂ ਹੋਣਾ ਤੇ ਜੇ ਸੱਚੀ ਨਾ ਹੋਇਆ ਫੇਰ?
ਕੋਈ ਚੱਕਰ ਨਹੀਂ ਹੈ ਜੀ, ਮਾਂ ਪਿਓ ਕੋਲੇ ਹੁਣ ਰਹਿੰਦੇ ਹਾਂ, ਪਹਿਲਾਂ ਵੀ ਰਹਿ ਲਾਂਗੇ।
ਹੂੰ ਹੂੰ ਪਰ ਇੱਕ ਕੁੜੀ ਨੂੰ ਮੁਸ਼ਕਲ ਨਹੀਂ ਹੋਊਗੀ? ਕੁੜੀ ਇੱਕ ਚਾਹੇ ਆਪਾਂ ਲੱਖ ਕੱਪੜੇ ਪਾਈਏ, ਚਾਹੇ ਲੱਖ ਆਪਾਂ ਮੁੰਡਿਆਂ ਵਾਂਗੂ ਬਣ ਜਾਈਏ, ਪਰ ਜੋ ਸਰੀਰ ਰੱਬ ਨੇ ਦਿੱਤਾ ਉਹ ਤਾਂ ਉਹੀ ਹੈ ਨਾ।
ਉਹ ਤਾਂ ਹੈ ਜੀ,
ਹੂੰ
ਪਰ ਫਿਰ ਵੀ ਸੋਚ ਲਈਦਾ ਚਲੋ ਕੋਈ ਨਹੀਂ, ਵਿਆਹ ਵਾਲੀ।
ਵੈਸੇ ਮੈਂ ਦੱਸਦਾ ਵੀ ਵਿਆਹ ਦਾ ਐਡੇ ਇੰਪੋਰਟੈਂਸ ਨਹੀਂ, ਇੰਪੋਰਟੈਂਸ ਹੈ, ਪਰ ਤੁਹਾਨੂੰ ਉਹੋ ਜਿਹਾ ਇਨਸਾਨ ਵੀ ਮਿਲ ਜੂਗਾ ਜਿਹੜਾ ਤੁਹਾਨੂੰ ਤੁਹਾਡੇ ਵੀ ਐਸੇ ਰੂਪ ਦੀ ਕਦਰ ਕਰੇ। ਤੇ ਹੁਣ ਜਦੋਂ ਗੱਲ ਕਰਦੇ ਆ ਵੀ ਮਾਪਿਆਂ ਦੀਆਂ ਜਦੋਂ ਕੁੜੀਆਂ ਹੀ ਕੁੜੀਆਂ ਹੋਣ ਲੱਗ ਜਾਂਦੀਆਂ, ਮਾਪਿਆਂ ਦਾ ਫਿਰ ਕੀ ਫੀਲਿੰਗਸ ਹੁੰਦੀ ਸੀਗੀ? ਤੁਹਾਡੇ ਤੋਂ ਇੱਕ ਛੋਟੀ ਹੈ ਹਨਾ, ਤੇ ਤੁਸੀਂ ਚੌਥੇ ਨੰਬਰ ਤੇ ਹੋ। ਜਦੋਂ ਤੁਹਾਡੇ ਤੋਂ ਛੋਟੀ ਕੁੜੀ ਹੋਈ ਸੀ, ਮਾਪਿਆਂ ਦਾ ਕਿਵੇਂ ਦਾ ਰਿਐਕਸ਼ਨ ਸੀਗਾ?
ਮੰਮੀ ਤਾਂ ਕਹਿ ਰਹੇ ਸੀ ਵੀ ਉਹਨਾਂ ਨੂੰ ਦੇ ਦਿੰਦੇ ਆ ਹਨਾ, ਹਾਂਜੀ, ਕਹਿੰਦੇ ਕਿਸੇ ਨੂੰ ਦੇ ਦਿੰਦੇ ਆ।
ਕਿਸੇ ਨੂੰ? ਹੂੰ ਹੂੰ
ਤਾਂ ਉਹ ਪਾਪਾ ਕਹਿੰਦੇ ਵੀ ਨਹੀਂ, ਆਪਾਂ ਕਿਸੇ ਨੂੰ ਨਹੀਂ ਦੇਣੀ, ਆਪਣਾ ਖੂਨ ਆ, ਆਪਾਂ ਆਪਦੇ ਕੋਲੇ ਰੱਖਾਂਗੇ।
ਹੂੰ ਹੂੰ
ਮੰਮੀ ਕਹਿ ਰਹੇ ਸੀ ਨਹੀਂ, ਆਪਾਂ ਨਹੀਂ ਰੱਖਣੀ, ਆਪਾਂ ਦੇ ਦਿੰਦੇ ਹਾਂ। ਤੇ ਇੱਕ ਡਾਕਟਰ ਨੇ ਵੀ ਆ ਗਏ ਸੀ ਉਹਨਾਂ ਨੂੰ ਲੈਣ ਵਾਸਤੇ, ਤਾਂ ਪਾਪਾ ਕਹਿੰਦੇ ਨਹੀਂ ਰੱਖਣੀ।
ਹੂੰ
ਫਿਰ ਪਾਪਾ ਨੇ ਉਹਨੂੰ ਮਤਲਬ ਕਿ ਪਾਲਿਆ ਪੁਲਿਆ।
ਹੂੰ
ਉਹ ਮੰਮੀ ਤਾਂ ਨਹੀਂ ਕਰਦੇ ਸੀ, ਫਿਰ ਥੋੜ੍ਹੇ ਟਾਈਮ ਬਾਅਦ ਮੰਮੀ ਵੀ ਕਰਨ ਲੱਗ ਗਏ ਉਹਨਾਂ ਦਾ।
ਹੂੰ ਇਹ ਤਾਂ ਆਪਣਾ ਸਮਾਜ ਥੋੜ੍ਹਾ ਜਿਹਾ ਕੁੜੀਆਂ ਨੂੰ ਨਜ਼ਰ ਹੋਰ ਨਾਲ ਵੇਖਦਾ, ਪਰ ਮੁੰਡਿਆਂ ਦੇ ਤਾਂ ਮੈਨੂੰ ਨਹੀਂ ਲੱਗਦਾ ਵੀ ਮੁੰਡਿਆਂ ਤੋਂ ਘੱਟ ਹੁੰਦੀਆਂ ਕੁੜੀਆਂ। ਜਦੋਂ ਤੁਸੀਂ ਇਹ ਕਦੋਂ ਡਿਸਾਈਡ ਕੀਤਾ ਵੀ ਮੈਂ ਵੀ ਮੁੰਡਿਆਂ ਵਾਲੀ ਲੁੱਕ 'ਚ ਰਹੂੰਗੀ, ਕਿੰਨੇ ਸਾਲ ਦੀ ਉਮਰ 'ਚ?
14-15 ਸਾਲ।
ਮਤਲਬ ਉਦੋਂ ਹੀ, ਜਦ ਉਦੋਂ ਹੀ ਕੰਮ ਕਰਨਾ ਸ਼ੁਰੂ ਕਰਤਾ ਉਦੋਂ ਹੀ? ਉਹ ਪਹਿਲਾਂ ਕੁੜੀਆਂ ਵਾਲੇ ਕੱਪੜੇ ਪਾਉਂਦੇ ਸੀ?
ਨਹੀਂ, ਇੱਦਾਂ ਹੀ ਰਹਿੰਦੇ ਸੀ, ਪਰ ਸੋਚ ਕੁੜੀਆਂ ਵਾਲੀ ਸੀਗੀ ਵੀ ਨਹੀਂ, ਆਪਾਂ ਕੰਮ ਨਹੀਂ ਕਰਨਾ, ਘਰੇ ਰਿਹਾ ਕਰਨਾ ਵਧੀਆ ਹੈ ਨਾ।
ਹੂੰ
ਅਤੇ ਘਰ ਦੇ ਉਦੋਂ ਤਾਂ ਥੋੜ੍ਹੇ ਸੇ ਵਾਲ ਲੰਬੇ ਸੀਗੇ, ਕੁਛ ਜ਼ਿਆਦਾ ਨਹੀਂ, ਐਡੇ ਐਡੇ ਹੋਣਗੇ।
ਹੂੰ
ਤਾਂ ਹੁਣ ਤਾਂ ਕੁਛ ਜਮਾਂ ਹੀ ਕਟਿੰਗ ਕਰਾ ਤੀ ਵੀ ਘਰ ਦੇ ਕਹਿੰਦੇ ਆ ਚਲੋ ਹੁਣ ਕਰਾਈ ਦਿੱਤੇ ਤਾਂ ਕਰਾਈ ਲੈ, ਹੁਣ ਚਲੋ ਵਧੀਆ। ਬਾਜ਼ਾਰ 'ਚ ਮਤਲਬ ਕਿ ਕਈ ਵਾਰੀ 10 ਵੀ ਵੱਜ ਜਾਂਦੇ ਆ ਮੈਨੂੰ ਦੁਕਾਨ ਤੋਂ, ਵੀ ਮੰਮੀ ਪਾਪਾ ਫੋਨ ਕਰਕੇ ਪੁੱਛ ਲੈਂਦੇ ਆ ਕਿੱਥੇ ਆ, ਵੀ ਹਾਂ ਕੰਮ 'ਤੇ ਆ।
ਹੂੰ
ਇੱਦਾਂ ਮਤਲਬ ਕਿ ਰਾਤ ਨੂੰ ਮੈਨੂੰ ਆਉਣ ਜਾਣ 'ਚ ਕੋਈ ਦਿੱਕਤ ਨਹੀਂ ਹੁੰਦੀ।
ਮਤਲਬ ਇੱਕ ਮੁੰਡੇ ਵਾਲੇ ਪਹਿਰਾਵੇ ਨਾਲ ਥੋੜਾ ਜਿਹਾ ਸੇਫ ਮਹਿਸੂਸ ਕਰਦੇ।
ਹਾਂਜੀ।
ਤੇ ਮਾਪਿਆਂ ਨੂੰ ਹੁੰਦਾ ਵੀ ਕੁੜੀ, ਉਹਨਾਂ ਨੂੰ ਤਾਂ ਪਤਾ ਵੀ ਸਾਡੀ ਕੁੜੀ ਹੈ, ਹਨਾ?
ਹਾਂਜੀ।
ਦੁਨੀਆ ਨੂੰ ਚਾਹੇ ਨਹੀਂ ਪਤਾ ਵੀ ਕੁੜੀ ਹੈ ਕਿ ਮੁੰਡਾ, ਹਨਾ? ਤੇ ਉਹਨਾਂ ਨੂੰ ਉਹਨਾਂ ਦਾ ਡਰ ਕਿਵੇਂ ਰਹਿੰਦਾ ਫਿਰ?
ਉਹਨਾਂ ਨੂੰ ਕੋਈ ਡਰ ਨਹੀਂ, ਮਤਲਬ ਕਿ ਕਾਲ ਕਰਕੇ ਪੁੱਛ ਲੈਂਦੇ ਆ ਮੈਨੂੰ ਕਿੱਥੇ ਆ ਕਿੱਥੇ ਨਹੀਂ, ਦੱਸ ਦਈਦਾ ਵੀ ਇੱਥੇ ਆ, ਕੰਮ 'ਤੇ ਹੀ ਹੁੰਦਾ ਜ਼ਿਆਦਾ ਟਾਈਮ ਤਾਂ।
ਕੋਈ ਡਰ ਨਹੀਂ। ਹੂੰ
ਮਤਲਬ ਕਿ ਕਈ ਵਾਰੀ ਫਰੈਂਡਸ ਨਾਲ ਵੀ ਚਲੇ ਜਾਂਦੇ ਆ ਇੱਧਰ ਉੱਧਰ।
ਹੂੰ ਹੂੰ ਆ ਮੁੰਡਿਆਂ ਨੂੰ ਟੈਟੂ ਵੀ ਬਣਾਏ ਹੋਏ ਆ।
ਹਾਂਜੀ।
ਇਹ ਕਿਤੇ ਬੇਬੇ ਬਾਪੂ ਲਵ ਹੈ?
ਹਾਂਜੀ।
ਤੇ ਉਹ ਕੀ ਬਣਾਇਆ ਹੋਇਆ?
ਰੌਣਕ।
ਰੌਣਕ, ਇਹ ਕਿਹਦਾ ਨਾਂ?
ਹਾਂਜੀ। ਇਹ ਮੇਰਾ ਭਾਂਜਾ ਜੀ ਛੋਟਾ।
ਅੱਛਾ, ਇੱਕ ਸਿਸਟਰ ਵਿਆਹੀ ਹੋਈ ਹੈ?
ਹਾਂਜੀ।
ਠੀਕ ਹੈ।
ਸਿਸਟਰ ਤਾਂ ਤਿੰਨ ਵਿਆਹੇ ਹੋਏ ਆ।
ਅੱਛਾ, ਤਿੰਨ ਵਿਆਹੇ ਹੋਏ ਆ।
ਹਾਂਜੀ।
ਫਾਦਰ ਕੀ ਕਰਦੇ ਆ?
ਫਾਦਰ ਢਾਬੇ 'ਤੇ ਕੰਮ ਕਰਦੇ ਜੀ।
ਤੇ ਮਦਰ ਘਰੇ?
ਮਦਰ ਵੀ ਫੈਕਟਰੀ ਲੱਗਿਆ।
ਅੱਛਾ, ਮਤਲਬ ਸਾਰੇ ਜਣੇ ਮਿਹਨਤ ਕਰ ਰਹੇ ਹੋ।
ਹਾਂਜੀ।
ਏਮ ਕੀ ਹੈ ਫਿਰ ਹੁਣ ਜ਼ਿੰਦਗੀ ਦਾ?
ਇਹ ਕੁਝ ਕਰਕੇ ਦਿਖਾਉਣਾ, ਕੁਝ ਬਣਨਾ ਆਪਦੀ ਲਾਈਫ ਦੇ ਵਿੱਚ, ਸਟੈਂਡ ਕਰਨਾ ਆਪਦੇ ਆਪ ਨੂੰ, ਘਰਦਿਆਂ ਨੂੰ ਇੱਦਾਂ ਫੀਲ ਨਾ ਹੋਵੇ ਵੀ ਸਾਡੇ ਕੋਈ ਮੁੰਡਾ ਨਹੀਂ ਹੈਗਾ।
ਮੈਨੂੰ ਲੱਗਦਾ ਇੱਕ ਤੁਹਾਨੂੰ ਮੇਰੀ ਸੁਜੈਸ਼ਨ ਵੀ ਹੈ, ਕੰਮ ਚਾਹੇ ਤੁਸੀਂ, ਮੈਂ ਨਹੀਂ ਕਹਿੰਦਾ ਵੀ ਕੰਮ ਕਰਨਾ ਕੋਈ ਮਾੜੀ ਗੱਲ ਹੈ, ਕੰਮ ਕਰੋ ਪਰ ਨਾਲ ਸਟੱਡੀ ਕੰਟੀਨਿਊ ਕਰੋ।
ਹਾਂਜੀ।
ਤੁਸੀਂ ਜੇਕਰ ਏਮ ਨੂੰ ਕਿਸੇ ਨੂੰ ਕੋਈ ਚੰਗਾ ਕਰਨਾ ਚਾਹੁੰਦੇ ਹੋ ਨਾ, ਤਾਂ ਅਸੀਂ ਹੈ ਨਾ ਵੀ ਕਿਤੋਂ ਵੀ ਮਤਲਬ ਕਿਸੇ ਦੇ ਜਿੰਨਾ ਚਿਰ ਸਾਡੇ ਕੋਲ ਚੰਗੀ ਐਜੂਕੇਸ਼ਨ ਨਹੀਂ ਹੋਊਗੀ, ਸਾਨੂੰ ਚੰਗੇ ਪੈਸੇ ਵੀ ਨਹੀਂ ਮਿਲਣੇ, ਹਨਾ।
ਬਿਲਕੁਲ ਜੀ।
ਉਹਦੇ ਨਾਲ ਨਾਲ ਤੁਸੀਂ ਇਹਦੇ ਹੁਣ ਅਗਲੇ ਆਪਦੀ ਸਟੱਡੀ ਅੱਗੇ ਵਧਾਓ, ਨਾਲ ਨਾਲ ਕਰਦੇ ਰਹੋ, ਪ੍ਰਾਈਵੇਟਸ ਹੋ ਜਾਂਦਾ ਸਾਰਾ ਕੁਝ, ਕੋਈ ਚੱਕਰ ਨਹੀਂ ਹੁੰਦਾ। ਤੇ ਜਿਵੇਂ ਜਿਵੇਂ ਤੁਹਾਡੀਆਂ ਸਕਿੱਲ ਸਟੱਡੀ ਵਧੂਗੀ, ਉਵੇਂ ਉਵੇਂ ਤੁਹਾਡੀ ਮਿਹਨਤ ਵੀ ਹੋਊਗੀ ਵਧੀਆ, ਤੇ ਮਿਹਨਤ ਦੇ ਨਾਲ ਨਾਲ ਹੋਊਗਾ। ਜ਼ਿੰਦਗੀ ਦਾ ਤਜਰਬਾ ਕੀ ਲੱਗਦਾ ਵੀ ਕੁੜੀਆਂ ਦੇ ਨਜ਼ਰੀਏ ਤੋਂ ਵੀ, ਕੁੜੀ ਦੇ ਨਜ਼ਰੀਏ ਤੋਂ ਵੀ, ਜਿਵੇਂ ਹੈ ਨਾ ਵੀ ਕੁੜੀਆਂ ਦਾ ਨਾ ਵੀ ਜਿਵੇਂ ਤੁਹਾਡੇ ਵੀ ਮਾਪਿਆਂ ਨੂੰ ਕਿੰਨਾ ਕੁਝ ਸੁਣਨਾ ਪਿਆ, ਘਰਾਂ ਚੋਂ ਕਿੰਨਾ ਕੁਝ ਸੁਣਨਾ ਪਿਆ?
ਕੁੜੀਆਂ ਤਾਂ ਬਸ ਚਲੋ ਅੱਜ ਕੱਲ੍ਹ ਦੀਆਂ ਕੁੜੀਆਂ ਹੈ ਕੁਝ ਕੁ ਹੈ ਵਧੀਆ, ਕਈ ਹੁੰਦੀਆਂ ਨੇ ਬਸ ਇੱਥੇ ਆ ਕੇ ਬਹਿ ਗਈ, ਉੱਥੇ ਆ ਕੇ ਬਹਿ ਗਈ।
ਹੂੰ
ਵੈਸੇ ਕਈ ਕੁੜੀਆਂ ਆਪਦੀ ਮਿਹਨਤ ਵੀ ਕਰੀ ਜਾਂਦੀਆਂ ਅੱਜ ਕੱਲ੍ਹ, ਮਤਲਬ ਕਿ ਕਹਿ ਦਿੰਦੀਆਂ ਹੈ ਨਾ, ਕੋਈ ਕੁੜੀਆਂ ਕੋਈ ਇੱਥੇ ਆ ਕੇ ਬਹਿ ਗਈਆਂ, ਉੱਥੇ ਆ ਕੇ ਬਹਿ ਗਈਆਂ, ਘੁੰਮਣ ਚਲੀਆਂ ਗਈਆਂ।
ਹੂੰ
ਜ਼ਿਆਦਾਤਰ ਤਾਂ ਕੁੜੀਆਂ ਇਹੀ ਕੁਛ ਕਰਦੀਆਂ ਪਈਆਂ ਨੇ।
ਹੂੰ
ਜਿਨ੍ਹਾਂ ਨੂੰ ਪਤਾ ਵੀ ਮੇਰੀ ਫੈਮਿਲੀ ਅੱਜ ਕਿੱਥੇ ਹੈ, ਤਾਂ ਉਹ ਦੇਖ ਕੇ ਕੁੜੀ ਚੱਲਦੀ ਆ ਵੀ ਆਪਦਾ ਕੰਮ ਕਾਰ ਕਰਦੀ ਆ।
ਹੂੰ ਤੇ ਜਦੋਂ ਕੁੜੀਆਂ ਦਾ ਕੁੜੀ ਵਾਲਾ ਪਹਿਰਾਵਾ ਤੇ ਮੁੰਡੇ ਵਾਲੇ ਪਹਿਰਾਵਾ ਤੋਂ ਬਾਅਦ ਚ ਆਪਦੇ ਮਨ ਚ ਕੀ ਕੀ ਬਦਲਦਾ ਹੈ?
ਕਿ ਮਤਲਬ ਕਿ ਮੈਂ ਮੁੰਡਿਆਂ ਵਾਂਗੂ ਰਹਿਣਾ, ਆਪਦੇ ਘਰਦਿਆਂ ਦੀ ਮਤਲਬ ਕਿ ਇੱਜ਼ਤ ਨਹੀਂ ਗਵਾਉਣੀ।
ਉਹ ਤਾਂ ਕੁੜੀ ਦੀ ਫੀਲਿੰਗ ਹੈ। ਮੁੰਡੇ ਜਦੋਂ ਮੁੰਡਿਆਂ ਵਾਂਗੂ ਰਹਿਣ ਵਾਲੇ ਕੀ ਫੀਲਿੰਗ ਆਉਂਦੀ ਹੈ?
ਇੱਦਾਂ ਹੀ ਲੱਗਦਾ ਵੀ ਮੈਂ ਜਮਾਂ ਮੁੰਡਾ ਹੀ ਆ, ਇੱਦਾਂ ਮਤਲਬ ਕਿ ਘੁੰਮਦਾ ਬਾਜ਼ਾਰਾਂ 'ਚ।
ਹੂੰ
ਹੈਗੇ ਆ ਦੋ ਤਿੰਨ ਫਰੈਂਡਸ, ਮੁੰਡੇ ਵੀ ਆ, ਕੁੜੀਆਂ ਵੀ ਆ, ਪਰ ਕਦੇ ਕਦੇ ਮੁੰਡਿਆਂ ਨਾਲ ਵੀ ਆਪਾਂ ਜਾ ਵੜੀਦਾ ਬਾਜ਼ਾਰ 'ਚ, ਕੋਈ ਦਿੱਕਤ ਨਹੀਂ, ਘਰੇ ਵੀ ਆਉਂਦੇ ਜਾਂਦੇ ਆ, ਕਈ ਵਾਰੀ ਆ ਜਾਂਦੇ ਆ।
ਹੂੰ ਹੂੰ
ਹੋਰ ਵੀ ਬਹੁਤ ਫਰੈਂਡਸ ਨੇ ਜਿਹੜੇ ਕਹਿੰਦੇ ਵੀ ਹੈ ਨਾ ਆਪਾਂ ਘੁੰਮਣ ਚੱਲੀਏ, ਇੱਥੇ ਚੱਲੀਏ, ਪਰ ਇੱਦਾਂ ਹੁੰਦਾ ਨਹੀਂ, ਆਪਦਾ ਕੰਮ ਬਹੁਤ ਜ਼ਰੂਰੀ ਆ, ਤਾਂ ਇੱਕ ਦਿਨ ਛੁੱਟੀ ਲੈ ਲਓ, ਸਰ ਗੁੱਸਾ ਕਰਨ ਲੱਗ ਜਾਂਦੇ ਆ।
ਹੂੰ। ਤੇ ਮਾਪਿਆਂ ਨੂੰ ਤਾਂ ਫਿਰ ਉਂਗਲਾਂ ਲਾਉਣ ਵਾਲੇ ਬਹੁਤ ਆਉਂਦੇ ਹੋਣੇ ਆ ਵੀ ਭਾਈ ਕੁੜੀ ਕੁੜੀ ਨੂੰ ਸਮਝਾਓ, ਐਵੇਂ ਤੁਸੀਂ ਕੀ ਕਰਦੇ ਫਿਰਦੇ ਆ, ਵੀ ਉਹਨੂੰ ਬਣਾਓ ਬਣਾਓ।
ਬਹੁਤ ਬਹੁਤ ਕਹਿੰਦੇ,
ਉਦੋਂ ਉਹ ਕੀ ਕੀ ਆ ਕੇ ਕਹਿੰਦੇ ਆ?
ਬਹੁਤ ਕਹਿੰਦੇ ਆ, ਬਾਹਰ ਫਿਰਦੀ ਰਹਿੰਦੀ ਆ 10-10 ਵਜੇ ਤੱਕ, ਅਵਾਰਾਗਰਦੀਆਂ ਕਰਦੀ, ਇਹਨੂੰ ਸਮਝਾਉਂਦੇ ਨਹੀਂ ਤੁਸੀਂ, ਉੱਥੇ ਦੇਖਿਆ ਸੀ ਅਸੀਂ, ਇੱਥੇ ਦੇਖਿਆ ਸੀ। ਐਂ ਬਥੇਰੇ ਲੋਕ ਕਹਿੰਦੇ ਆ, ਘਰ ਦੇ ਥੋੜ੍ਹਾ ਜਿਹਾ ਲੜ ਪੈਂਦੇ ਆ, ਫਿਰ ਉਹ ਜਿਹੇ ਹੋ ਜਾਂਦੇ ਆ।
ਹੂੰ
ਤੇ ਮੈਨੂੰ ਹੀ ਲੜਦੇ ਆ।
ਉਹ ਤੁਹਾਨੂੰ ਲੜਦੇ ਆ? ਉਹ ਇਹ ਤਾਂ ਐਵੇਂ ਨਾ ਰਹਿਣ ਦੇ ਹਨਾ।
ਹਾਂ, ਕਹਿ ਦਿੰਦੇ ਆ ਕਈ ਵਾਰੀ, ਮਤਲਬ ਕਿ ਲੋਕਾਂ ਦੀਆਂ ਗੱਲਾਂ ਸੁਣ ਕੇ ਕਹਿ ਦਿੰਦੇ ਆ, ਹਾਂ ਹਾਂ ਤੂੰ ਐਵੇਂ ਆ, ਅਵਾਰਾਗਰਦੀਆਂ ਕਰਦੀ ਆ, ਥੋੜ੍ਹਾ ਜਿਹਾ ਸੋਚ ਸਮਝ ਕੇ ਚੱਲਿਆ ਕਰ, ਜੇ ਤੈਨੂੰ ਮੁੰਡਿਆਂ ਵਾਲੀ ਲੁੱਕ ਦਿੱਤੀ ਆ ਤਾਂ।
ਹੂੰ। ਵੀ ਮੁੰਡਿਆਂ ਵਾਂਗੂ 10-10 ਵਜੇ ਵੀ ਜਾਂ ਉਹਨਾਂ ਨੂੰ ਲੱਗਦਾ ਜਾਣ ਕੇ ਆਉਂਦੇ ਆ ਤੁਸੀਂ 10 ਵਜੇ।
ਹਾਂ, ਉਹ ਥੋੜ੍ਹੇ ਇੱਕ ਦੋ ਵਾਰੀ ਮਤਲਬ ਕਿ ਉਹਨਾਂ ਨੂੰ ਕਿਹਾ ਦੁਕਾਨ 'ਤੇ ਸੀ ਮੈਂ, ਹੈ ਕਿਤੇ ਹੋਰ ਸੀ, ਤਾਂ ਉਹਨਾਂ ਨੂੰ ਲੱਗ ਗਿਆ ਸੀ ਪਤਾ, ਤਾਂ ਕਰਕੇ ਬੋਲਦੇ ਆ।
ਹੂੰ। ਫੇਰ ਤਾਂ ਮੁੰਡਿਆਂ ਵਾਲੇ ਕੱਪੜੇ ਨਹੀਂ ਪਾਏ, ਮੁੰਡਿਆਂ ਵਾਲੇ ਫਿਰ ਕੰਮ ਵੀ ਕਰਨੇ ਸ਼ੁਰੂ ਕਰਤੇ ਹਨਾ।
ਬਥੇਰਾ ਕੁਛ ਕਰਦਾ ਹੀ ਮੁੰਡਿਆਂ ਵਾਲਾ।
ਹੂੰ। ਇਹ ਫਿਰ ਜਿਵੇਂ ਸਾਨੂੰ ਅਵਾਰਾਗਰਦੀ ਵਾਲਾ ਜੇ ਆਪਾਂ ਸ਼ਬਦ ਕਹੀਏ, ਤੇ ਇਹ ਤਾਂ ਫਿਰ ਸੱਚੀ ਹੈਗੀ ਆ ਵੀ ਮਾਪਿਆਂ ਨੂੰ ਕਿਤੇ ਹੋਰ ਦੱਸਣਾ ਤੇ ਨਾ ਹੋਵੇ, ਮੁੰਡੇ ਹੀ ਕਰਦੇ ਆ। ਇਹ ਗੁਣ ਆਪਣੇ ਆਪ ਆ ਗਿਆ ਜਾਂ ਵੀ ਕੱਪੜਿਆਂ ਨਾਲ ਆ ਗਿਆ ਕਿ ਵੀ ਵੈਸੇ ਹੀ ਉਹ ਹੋ ਗਿਆ?
ਇੱਕ ਦੋ ਆਪੇ ਆਪ ਆਇਆ, ਮਤਲਬ ਕਿ ਏਦਾਂ ਦੇਖਦੇ ਆ ਨਾ ਵੀ ਹਾਂ ਯਾਰ ਉਹ ਮੁੰਡਾ ਤਾਂ ਐਂ ਕਰੀ ਜਾਂਦਾ, ਮੈਂ ਵੀ ਐਂ ਕਰਨਾ।
ਅੱਛਾ, ਉਹ ਬਣ ਬਣ ਕੇ ਵੇਖਦੇ ਆ ਵੀ ਮੁੰਡਿਆਂ ਨੂੰ ਤਾਂ ਕੁਝ ਕਹਿੰਦੇ ਨਹੀਂ, ਵੀ ਮੈਨੂੰ ਵੀ ਕਹਿਣਗੇ ਕਿ ਨਹੀਂ ਕਹਿਣਗੇ।
ਹੂੰ। ਹਾਂ।
ਹੂੰ। ਆਪਦੀ ਇੱਕ ਜ਼ਿੰਦਗੀ ਨੂੰ ਅੱਗੇ ਲਿਜਾਣ ਲਈ ਸਟੱਡੀ ਬਹੁਤ ਜ਼ਰੂਰੀ ਹੈ ਤੇ ਸਟੱਡੀ ਮੈਂ ਫੇਰ ਤੁਹਾਨੂੰ ਬਾਰ-ਬਾਰ ਕਹੂੰਗਾ ਵੀ ਕੰਟੀਨਿਊ ਕਰੋ, ਸਟੱਡੀ ਅੱਗੇ ਵਧਾਓ, ਤਾਂ ਤੁਹਾਡਾ ਸੁਪਨਾ ਤਾਂ ਹੀ ਪੂਰਾ ਹੋ ਸਕੂਗਾ, ਨਹੀਂ ਮਜ਼ਦੂਰੀ ਨਾਲ ਕੋਈ ਵੀ ਸੁਪਨੇ ਪੂਰੇ ਨਹੀਂ ਹੁੰਦੇ, ਹੈਂਡ ਟੂ ਮਾਊਥ ਹੀ ਰਹਿਣਾ ਉਹ ਤਾਂ।
ਹਾਂਜੀ, ਬਿਲਕੁਲ।
ਤੇ ਗੁੜੀਆ, ਤੁਸੀਂ ਸਾਨੂੰ ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਧੰਨਵਾਦ।
ਕੋਈ ਗੱਲ ਨਹੀਂ।
ਤੁਸੀਂ ਜੁੜੇ ਰਹੋ Vocal Jaagmeet ਦੇ ਨਾਲ, ਬਹੁਤ ਬਹੁਤ ਧੰਨਵਾਦ।